ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅਮਰੀਕਾ ਤੋਂ ਦੋ ਬੜੀਆਂ ਖਬਰਾਂ ਆ ਰਹੀਆਂ, ਆਪਾਂ ਉਹਨਾਂ ਬਾਰੇ ਅੱਜ ਗੱਲ ਕਰਾਂਗੇ। ਇੱਕ ਤਾਂ ਇਹ ਹੈ ਕਿ ਪਰਫਿਊਮ ਦੀ ਬੋਤਲ ਦੀ ਵਜ੍ਹਾ ਤੋਂ ਬੰਦੇ ਨੂੰ, ਆਪਣੇ ਨੂੰ, ਭਾਰਤੀ ਨੂੰ ਡਿਪੋਰਟ ਕਰਨ ਲੱਗੇ ਆ। ਉਹਦੇ ਪਿਛਲਾ ਸੱਚ ਕੀ ਆ, ਪੂਰੀ ਖਬਰ ਕੀ ਆ, ਉਹਦੇ ਬਾਰੇ ਅੱਜ ਤੁਹਾਨੂੰ ਜਾਣੂ ਕਰਾਵਾਂਗੇ। ਤੇ ਦੂਜੀ ਗੱਲ ਇਹ ਹੈ ਕਿ ਜਿੱਦਾਂ ਆਪਣੇ ਸਿੱਖਾਂ ਨੂੰ ਕਿਹਾ ਜਾਂਦਾ ਕਿ ਟਰੰਪ ਦਾ ਹੁਣ ਸਿੱਖਾਂ ਦੀ ਦਾੜੀ ਕੇਸ ਤੇ ਹਮਲਾ, ਉਹ ਨਹੀਂ ਰੱਖ ਸਕਦੇ ਦਾੜੀ ਕੇਸ, ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ, ਪੂਰੀ ਡਿਟੇਲ ਤੁਹਾਡੇ ਸਾਹਮਣੇ ਰੱਖਾਂਗੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਹੀ ਰਾਜਨੇਤਾ ਇਦਾਂ ਦੇ ਬਿਆਨ ਦਿੰਦੇ ਪਏ ਆ ਕਿ ਇਹ ਸਹੀ ਨਹੀਂ ਕਰ ਰਿਹਾ ਜੋ ਟਰੰਪ ਕਰ ਰਿਹਾ, ਇਦਾਂ ਨਹੀਂ ਕਰਨਾ ਚਾਹੀਦਾ ਸਿੱਖਾਂ ਨਾਲ। ਪਰ ਵਿਚਲੀ ਗੱਲ ਕੀ ਹੈ, ਪੂਰੀ ਸੱਚ ਕੀ ਹੈ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਪੂਰੀ ਦੇਖਿਓ, ਲਾਸਟ ਤੱਕ ਬਣੇ ਰਹੋ ਔਰ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਪਰਫਿਊਮ ਵਾਲੇ ਮੁੰਡੇ ਦੀ, ਜਿਹੜਾ ਕਿ ਉਹ ਸੋਸ਼ਲ ਮੀਡੀਆ ਤੇ ਹਰ ਇੱਕ ਤਰ੍ਹਾਂ ਦੀ ਵੀਡੀਓਜ਼ ਆ ਰਹੀ ਹੈ ਕਿ ਮੁੰਡੇ ਨੂੰ ਡਿਪੋਰਟ ਕਰਨ ਲੱਗੇ ਆ ਅਮਰੀਕਾ ਤੋਂ ਸਿਰਫ ਸਿਰਫ ਪਰਫਿਊਮ ਦੀ ਵਜ੍ਹਾ ਤੋਂ। ਇਹਦੇ ਪਿਛਲੀ ਪੂਰੀ ਸਟੋਰੀ ਕੀ ਆ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਗੱਲ। ਗੱਲ ਹੈਗੀ ਏਦਾਂ ਕਿ ਇਹ ਮੁੰਡਾ ਉਬਰ ਈਟ ਦਾ ਕੰਮ ਕਰਦਾ ਸੀਗਾ ਤੇ ਉੱਥੇ ਗਲਤ ਪਾਰਕਿੰਗ ਹੋਈ ਸੀ। ਉੱਥੇ ਪੁਲਿਸ ਆਈ, ਪੁਲਿਸ ਨੇ ਕਿਹਾ ਕਿ ਪਾਰਕਿੰਗ ਸਹੀ ਨਹੀਂ ਹੈ ਗੱਡੀ ਲੱਗੀ ਹੋਈ। ਸੋ ਇਸਨੇ ਵੀ ਕਿਹਾ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਇਹਨਾਂ ਨੇ ਕਿਹਾ ਵੀ ਅਸੀਂ ਤੇਰੀ ਗੱਡੀ ਦੀ ਤਲਾਸ਼ੀ ਵੀ ਲੈਣੀ ਆ, ਤੂੰ ਗੱਡੀ ਤੋਂ ਥੋੜਾ ਸਾਈਡ ਤੇ ਆ ਜਾ। ਤੇ ਜਿੱਦਾਂ ਹੀ ਪੁਲਿਸ ਵਾਲੇ ਲਾਗੇ ਆਉਂਦੇ ਆ ਤੇ ਇਹ ਗੱਡੀ ਚੋਂ ਬਾਹਰ ਆਉਂਦਾ ਵੀ ਜੋ ਮਰਜ਼ੀ ਚੈੱਕ ਕਰੋ ਗੱਡੀ 'ਚ, ਸਾਹਮਣੇ ਹੀ ਪਰਫਿਊਮ ਪਿਆ ਹੁੰਦਾ, ਜਿਹਦੀ ਨਜ਼ਰ ਪੁਲਿਸ ਵਾਲੇ ਦੀ ਉਹ ਸਿੱਧਾ ਹੀ ਪਰਫਿਊਮ ਤੇ ਪੈਂਦੀ ਹੈ ਤੇ ਉਹਨੂੰ ਡਾਊਟ ਹੁੰਦਾ ਕਿ ਇਹ ਸਹੀ ਨਹੀਂ ਹੈ। ਸੋ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ, ਜਦ ਕਿ ਇਹ ਮੁੰਡਾ ਚੀਕ ਚੀਕ ਕੇ ਕਹਿ ਰਿਹਾ ਸੀ ਕਿ ਇਹ ਜਸਟ ਇੱਕ ਪਰਫਿਊਮ ਆ, ਤੁਸੀਂ ਫਰੈਗਨੈਂਸ ਲੈ ਕੇ ਦੇਖੋ, ਇਹ ਇਦਾਂ ਦੀ ਕੋਈ ਵੀ ਚੀਜ਼ ਨਹੀਂ ਹੈ ਕਿ ਜਿਹੜੀ ਇਲੀਗਲ ਹੋਵੇ। ਪਰ ਤੁਹਾਨੂੰ ਪਤਾ ਇਸ ਟਾਈਮ ਦੇ ਵਿੱਚ ਕਿਸੇ ਦੀ ਵੀ ਸੁਣਵਾਈ ਨਹੀਂ ਹੋ ਰਹੀ ਅਮਰੀਕਾ ਦੇ ਵਿੱਚ। ਸੋ ਮੁੰਡੇ ਨੂੰ ਚੁੱਕਿਆ ਗਿਆ, ਲੈ ਕੇ ਗਿਆ ਤੇ ਅੱਗੇ ਅੱਗੇ ਜਦੋਂ ਉਹਦੀ ਚੈਕਿੰਗ ਹੋਈ ਪਰਫਿਊਮ ਦਾ, ਉਹਨਾਂ ਨੂੰ ਪਤਾ ਲੱਗਾ ਕਿ ਠੀਕ ਹੈ ਜੀ, ਇਹ ਪਰਫਿਊਮ ਆ, ਨਾਰਮਲ ਆ। ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਮੁੰਡੇ ਦੇ ਡਾਕੂਮੈਂਟ ਮੰਗ ਲਿੱਤੇ ਗਏ, ਵੀਜ਼ਾ ਕੀ ਤੇਰਾ ਪਰਪਸ ਆ, ਕਿਹੜੇ ਸਟੇਟਸ ਤੇ ਤੂੰ ਇੱਥੇ ਰਹਿ ਰਿਹਾ, ਵਰਕ ਵੀਜ਼ਾ ਕੀ ਆ ਤੇਰੇ ਕੋਲ, ਕੀ ਨਹੀਂ। ਜਦੋਂ ਪਤਾ ਚੱਲਾ ਮੁੰਡੇ ਦੇ ਵੀਜ਼ਾ ਵੀ ਐਕਸਪਾਇਰੀ ਹੋਇਆ ਸੀਗਾ, ਜਦ ਕਿ ਉਹ ਅਮਰੀਕਾ ਦੀ ਸਿਟੀਜ਼ਨ ਗੋਰੀ ਦੇ ਨਾਲ ਵਿਆਹਿਆ ਹੋਇਆ ਸੀਗਾ, ਉੱਥੇ ਦੀ ਕੁੜੀ ਦੇ ਨਾਲ ਉਹਨੇ ਮੈਰਿਜ ਕਰਵਾਈ ਹੋਈ ਸੀ, ਫਿਰ ਵੀ ਉਹਦਾ ਵੀਜ਼ਾ ਐਕਸਪਾਇਰੀ ਸੀ। ਉਹਦੇ ਕੋਲ ਕਿਹੜਾ ਵੀਜ਼ਾ ਸੀ, ਇਹ ਸਵਾਲ ਖੜਾ ਹੁੰਦਾ, ਪਰ ਇਹਦੇ ਬਾਰੇ ਹਲੇ ਤੱਕ ਕਿਸੇ ਨੇ ਕੋਈ ਡਿਟੇਲ ਨਹੀਂ ਦਿੱਤੀ। ਪਰ ਜਿੱਥੇ ਤੱਕ ਮੰਨਣਾ ਇਹ ਆ ਕਿ ਉਸ ਮੁੰਡੇ ਦੇ ਕੋਲ ਟੂਰਿਸਟ ਵੀਜ਼ਾ ਸੀਗਾ, ਜਿਹੜਾ ਕਿ ਉਹ ਕੁੜੀ ਪਿਛਲੇ ਦਿਨਾਂ 'ਚ ਜਾ ਕੇ ਵੀ ਆਈ ਆ ਭਾਰਤ, ਤੇ ਇਹਦੇ ਕੋਲ ਟੂਰਿਸਟ ਵੀਜ਼ੇ ਤੇ ਆਇਆ ਸੀਗਾ ਇੱਥੇ। ਤੁਹਾਨੂੰ ਪਤਾ ਕਿ ਜਦੋਂ ਇਦਾਂ ਦੇ ਕੇਸ ਹੁੰਦੇ ਆ ਤੇ ਇਹਦੀਆਂ ਤਰੀਕਾਂ ਬਹੁਤ ਲੰਬੀਆਂ ਪੈਂਦੀਆਂ। ਸੋ ਇਹ ਟੂਰਿਸਟ ਵੀਜ਼ੇ ਤੇ ਤਾਂ ਇੱਥੇ ਆ ਗਿਆ ਹੋਣਾ, ਪਰ ਇਹਨੇ ਸੋਚਿਆ ਹੋਣਾ ਕਿ ਚਲੋ ਆਈ ਜਾਣੀ ਆਪਣੀ ਹਾਇਰਿੰਗ ਕੋਰਟ ਦੇ ਵਿੱਚ ਜਦੋਂ ਵੀ ਤਰੀਕ ਹੋਏਗੀ, ਉਸ ਤੋਂ ਬਾਅਦ ਆਪਾਂ ਨੂੰ ਪੀਆਰ ਇੱਥੋਂ ਦੀ ਮਿਲ ਜਾਣੀ, ਉਨੀ ਦੇਰ ਆਪਾਂ ਇੱਥੇ ਹੀ ਰਹਿੰਦੇ ਆ, ਕਿਉਂ ਜਾਣਾ ਇੰਡੀਆ। ਪਰ ਜਦੋਂ ਕਹਿੰਦੇ ਨਹੀਂ ਹੁੰਦੇ ਕਿਸਮਤ ਮਾੜੀ ਹੁੰਦੇ ਆ, ਹਾਥੀ ਤੇ ਬੈਠੇ ਨੂੰ ਵੀ ਕੁੱਤਾ ਕੱਟ ਜਾਂਦਾ, ਸੇਮ ਉਹੀ ਸੀਨ ਹੋਇਆ ਭਰਾ ਨਾਲ।
ਸਿਟੀਜ਼ਨ ਗੋਰੀ ਨਾਲ ਵਿਆਹ ਵੀ ਕਰਾਇਆ ਸੀ, ਫਿਰ ਵੀ ਪੁਲਿਸ ਦੇ ਅੜਿੱਕੇ ਕਿਸ ਇੱਕ ਛੋਟੀ ਜਿਹੀ ਬੋਤਲ ਦੀ ਵਜ੍ਹਾ ਤੋਂ ਆ ਗਿਆ ਤੇ ਹੁਣ ਉਹਨੂੰ ਡਿਪੋਰਟ ਕੀਤਾ ਜਾਏਗਾ ਕਿਉਂਕਿ ਉਹਦਾ ਵੀਜ਼ਾ ਐਕਸਪਾਇਰ ਹੀ ਹੋਇਆ। ਗੱਲ ਇੱਥੇ ਨਹੀਂ ਆ ਕੇ ਰੁਕਦੀ। ਹੁਣ ਉਹਦਾ ਸਿਟੀਜ਼ਨ ਨਾਲ ਵਿਆਹ ਹੋਇਆ ਸੀ, ਅੱਜ ਨਹੀਂ ਕੱਲ੍ਹ ਨੂੰ ਉਹਨੂੰ PR ਮਿਲਣੀ ਸੀ, ਉੱਥੇ ਦੀ ਗ੍ਰੀਨ ਕਾਰਡ ਮਿਲਣਾ ਸੀ। ਪਰ ਹੁਣ ਅਗਰ ਉਹਨੂੰ ਡਿਪੋਰਟ ਕੀਤਾ ਜਾਂਦਾ, ਅਗਰ ਉਹ ਤੇ ਬੈਨ ਲੱਗ ਗਿਆ 5 ਸਾਲ, 10 ਸਾਲ, ਉਹ ਅੱਗੇ ਉਹਦੀ ਕਿਸਮਤ ਹੈ, ਜਿਹੜੇ ਹਿਸਾਬ ਨਾਲ ਉਹਦੀ ਕਿਸਮਤ ਚੱਲਦੀ ਪਈ ਆ, ਸੋ ਕੁਝ ਵੀ ਹੋ ਸਕਦਾ। ਸੋ ਇਹਦੇ ਵਿੱਚ ਇਹੀ ਇੱਕ ਵੀ ਕਦੇ ਵੀ ਜਦ ਤੁਹਾਡੇ ਕੋਲ ਫੇਕ ਡਾਕੂਮੈਂਟ ਹੁੰਦਾ ਜਾਂ ਤੁਹਾਡੀ ਕੋਈ ਇਲੀਗਲ ਕੰਮ ਕਰਦੇ ਹੁੰਦੇ ਆ, ਤਾਂ ਉਹਦਾ ਅੰਤ ਬਹੁਤ ਨੇੜੇ ਹੁੰਦਾ। ਆਪਾਂ ਕਦੇ ਵੀ ਫੜ ਹੋ ਸਕਦੇ ਆ ਔਰ ਕਈ ਇਦਾਂ ਦੀ ਵੀ ਕਿਸਮਤ ਹੁੰਦੀ ਆ ਜਿਨ੍ਹਾਂ ਦੀ ਉਹ ਚੱਲਦੇ ਤਾਂ ਚੱਲਦੇ ਹੀ ਰਹਿੰਦੇ ਆ। ਸੋ ਇਹ ਵੀਰ ਨਾਲ ਬਹੁਤ ਮਾੜੀ ਹੋਈ ਤੇ ਹੁਣ ਇਹਨੂੰ ਡਿਪੋਰਟ ਕੀਤਾ ਜਾਏਗਾ ਇੰਡੀਆ। ਬਾਕੀ ਇਹ ਉਬਰ ਦਾ ਕੰਮ ਕਿੱਦਾਂ ਕਰਦਾ ਸੀ, ਕੀ ਨਹੀਂ ਕਰਦਾ, ਇਹਦੇ ਬਾਰੇ ਵੀ ਹਜੇ ਤੱਕ ਕਿਸੇ ਨੇ ਕੋਈ ਜਾਣਕਾਰੀ ਨਹੀਂ ਦਿੱਤੀ। ਸੋ ਇਹ ਸੀ ਪੂਰਾ ਇਹਦਾ ਸੱਚ ਕਿ ਇਹ ਸਿਰਫ ਸਿਰਫ ਪਰਫਿਊਮ ਦੀ ਵਜ੍ਹਾ ਤੋਂ ਤਾਂ ਇੱਕ ਇਹਨੂੰ ਚੁੱਕਿਆ ਸੀਗਾ, ਪਰ ਜਿਹੜਾ ਡਿਪੋਰਟ ਕਰਨਾ ਉਹ ਪਰਫਿਊਮ ਦੀ ਵਜ੍ਹਾ ਤੋਂ ਨਹੀਂ, ਉਹ ਇਹਨੂੰ ਡਿਪੋਰਟ ਕਰਨਾ ਇਹਦੇ ਡਾਕੂਮੈਂਟ ਦੀ ਵਜ੍ਹਾ ਤੋਂ। ਇਹਦੇ ਕੋਲ ਡਾਕੂਮੈਂਟ ਨਹੀਂ ਹੈ, ਵੀਜ਼ਾ ਸੀ ਜੋ ਐਕਸਪਾਇਰੀ ਸੀ। ਸੋ I hope ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ ਹੁਣ ਪਰਫਿਊਮ ਦੀ ਬੋਤਲ ਵਾਲਾ ਕਿੱਸਾ ਕੀ ਸੀ ਅਮਰੀਕਾ ਦੇ ਵਿੱਚ। ਤੇ ਦੂਜੀ ਗੱਲ ਕਰ ਲਈਏ ਹੁਣ ਆਪਾਂ ਸਿੱਖਾਂ ਦੀਆਂ ਜਿਹੜੀਆਂ ਕੇਸ ਦਾੜੀ ਤੇ ਕਹਿ ਰਿਹਾ ਕਿ ਟਰੰਪ ਨੇ ਹਮਲਾ ਕਰਤਾ ਜੀ, ਇਹ ਸਹੀ ਨਹੀਂ ਟਰੰਪ ਕਰ ਰਿਹਾ, ਜੋ ਵੀ ਕਰ ਰਿਹਾ ਬਹੁਤ ਹੀ ਰੇਸਿਸਟ ਹੋ ਰਿਹਾ ਪੰਜਾਬੀਆਂ ਨਾਲ, ਪੰਜਾਬੀਆਂ ਨਾਲ ਧੱਕਾ ਹੋ ਰਿਹਾ। ਇਹ ਇਦਾਂ ਦੇ ਬਿਆਨਬਾਜ਼ੀ ਹੋ ਰਹੀ ਹੈ ਪੰਜਾਬ ਦੇ ਵਿੱਚ, ਜਿਹਦਾ ਕਿ ਕੋਈ ਵੀ ਮਨੋਬਲ ਨਹੀਂ ਹੈਗਾ, ਨਾ ਕੋਈ ਉਹਨਾਂ ਦੀ ਸੁਣ ਰਿਹਾ ਅਮਰੀਕਾ ਦੇ ਵਿੱਚ, ਨਾ ਹੀ ਮੈਨੂੰ ਲੱਗਦਾ ਕਿਸੇ ਨੇ ਸੁਣਨੀ ਆ। ਟਰੰਪ ਕਰਦਾ ਹਮੇਸ਼ਾ ਆਪਣੀ ਮਰਜ਼ੀ ਆ, ਉਹਨੇ ਤਾਂ ਇੰਨੇ ਲੱਖਾਂ ਲੋਕ ਡਿਪੋਰਟ ਕਰ ਛੱਡੇ ਆ ਤੇ ਇਹ ਫਿਰ ਤੁਹਾਨੂੰ ਪਤਾ ਹੀ ਆ। ਸੱਚ ਕੀ ਆ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਇਹ ਵੀ ਗੱਲ ਸੱਚ ਆ ਕਿ ਫਰਮਾਨ ਆਇਆ ਕਿ ਫੌਜ ਦੇ ਵਿੱਚ, USA army ਦੇ ਵਿੱਚ ਜਿੰਨੇ ਵੀ ਹੈਗੇ ਆ, ਇਹ ਜਾਰੀ ਹੋਇਆ ਕਿ ਰੂਲ ਆਇਆ ਨਵਾਂ ਕਿ ਜਿੰਨੇ ਵੀ ਹੋਣਗੇ ਉਹ ਕਲੀਨ ਸ਼ੇਪ ਹੋਣਗੇ, ਵਾਲ ਨਹੀਂ ਵੱਡੇ ਲੰਬੇ ਰੱਖ ਸਕਦੇ। ਇਹ ਗੱਲ ਸੱਚੀ ਹੈ, ਨਿਊਜ਼ ਸੱਚੀ ਹੈ। ਪਰ ਉਹਨਾਂ ਨੇ ਨਾਲ ਇਹ ਵੀ ਕਿਹਾ ਹੈ ਕਿ ਜਿਨ੍ਹਾਂ ਦੀ ਕੋਈ ਧਾਰਮਿਕ ਆਸਥਾ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਉਹਨਾਂ ਨੂੰ ਠੇਸ ਪਹੁੰਚ ਰਹੀ ਆ, ਫਿਰ ਉਹਨਾਂ ਲਈ ਅਲੱਗ ਤੋਂ ਇੱਕ ਉਹਨਾਂ ਨੇ ਲਾ ਰੱਖਿਆ ਕਿ ਉਹ ਆਪਣੇ ਧਰਮ ਦੇ ਹਿਸਾਬ ਨਾਲ ਰੱਖ ਸਕਦੇ ਆ। ਪਰ ਉਹਦੇ ਵਿੱਚ ਵੀ ਇਹ ਆ ਕਿ ਉਹਨਾਂ ਨੂੰ ਪ੍ਰੂਫ ਕਰਨਾ ਹੋਏਗਾ ਸਾਨੂੰ ਕਿ ਉਹਨਾਂ ਦੇ ਧਰਮ ਦੇ ਵਿੱਚ ਵਾਕਈ ਹੀ ਜ਼ਰੂਰੀ ਆ ਕੇਸ ਰੱਖਣੇ, ਉਹ ਵਾਕਈ ਹੀ ਨਹੀਂ ਕਟਾ ਸਕਦੇ ਕਿ ਇਹ ਉਹਨਾਂ ਨੂੰ ਪ੍ਰੂਫ ਕਰਨਾ ਹੋਏਗਾ। ਪਰ ਅਗਰ ਉਹਨਾਂ ਦੀ ਧਰਮ ਦੇ ਵਿੱਚ ਇਦਾਂ ਦੀ ਕੋਈ ਨਹੀਂ ਉਹ ਕਰ ਸਕਦੇ ਕਟਿੰਗ, ਵਾਲ ਨਹੀਂ ਕਟਵਾ ਸਕਦੇ, ਤਾਂ ਉਹ ਉਹਨਾਂ ਨੂੰ ਮਜਬੂਰ ਨਹੀਂ ਕਰਨਗੇ ਤੇ ਇਹ ਰੂਲ ਉਹਨਾਂ ਤੇ ਲਾਗੂ ਨਹੀਂ ਹੋਏਗਾ। ਸੋ ਇਹ ਕਿਤੇ ਨਾ ਕਿਤੇ ਅੱਧੀ ਜਾਣਕਾਰੀ ਆ ਕਿ ਹਾਂਜੀ ਸਿੱਖਾਂ ਤੇ ਹੁਣ ਤਾਂ ਜੀ ਜਿੰਨੇ ਵੀ ਹੈਗੇ ਆ ਫੌਜ ਦੇ ਵਿੱਚ ਸਾਰਿਆਂ ਨੂੰ ਕੇਸ ਕੱਟਣੇ ਪੈਣੇ ਆ, ਸਾਰਿਆਂ ਦੀ ਦਾੜੀ, ਇਦਾਂ ਨਹੀਂ ਹੁੰਦਾ। ਟਰੰਪ ਨੂੰ ਵੀ ਇਹ ਚੀਜ਼ ਦਾ ਪਤਾ ਹੈ ਸਿੱਖਾਂ ਦਾ ਰੁਤਬਾ ਕੀ ਆ। ਸੋ ਹੁਣ ਮੈਨੂੰ ਨਹੀਂ ਲੱਗਦਾ ਦੁਨੀਆ ਦੇ ਵਿੱਚ ਕਿਸੇ ਨੂੰ ਪਤਾ ਨਾ ਹੋਵੇ, ਖਾਸ ਕਰਕੇ ਅਮਰੀਕਾ ਦੇ ਵਿੱਚ ਤਾਂ ਸਿੱਖਾਂ ਦਾ ਸਭ ਨੂੰ ਪਤਾ, ਹਰ ਇੱਕ ਨੂੰ ਪਤਾ। ਸੋ ਇਦਾਂ ਦਾ ਉਹ ਕਦੇ ਵੀ ਲਾਅ ਜਾਂ ਇਦਾਂ ਦੀ ਕਰੂਰਤਾ ਕਦੇ ਵੀ ਨਹੀਂ ਦਿਖਾਏਗਾ ਕਿ ਜੇ ਫੌਜ ਦੇ ਵਿੱਚ ਤੁਸੀਂ ਜੌਬ ਕਰਨੀ ਆ ਜਾਂ ਰਹਿਣਾ, ਸੋ ਆਪਣਾ ਤੁਸੀਂ ਕੇਸ ਕਟਾਉਣੇ ਪੈਣੇ ਆ। ਔਰ ਉਹਨਾਂ ਨੂੰ ਸਾਰਿਆਂ ਨੂੰ ਇਹ ਵੀ ਪਤਾ ਸਿੱਖਾਂ ਦੀ ਬਹਾਦਰੀ ਦਾ, ਇਸ ਕੌਮ ਦਾ। ਸੋ ਕਦੇ ਨਹੀਂ ਖੋਣਾ ਚਾਹਣਗੇ ਇਸ ਥੋੜੇ ਜਿਹੇ ਲਾਅ ਦੇ ਪਿੱਛੇ। ਇਸ ਲਈ ਉਹਨਾਂ ਨੇ ਇੱਕ ਰਸਤਾ ਕੱਢਿਆ ਕਿ ਜਿਨ੍ਹਾਂ ਦੀ ਧਾਰਮਿਕ ਆਸਥਾ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਜਾਂ ਠੇਸ ਪਹੁੰਚਦੀ ਹੈ, ਇਸ ਰੂਲ ਦੀ ਵਜ੍ਹਾ ਤੇ ਉਹ ਰੱਖ ਸਕਦੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। I hope ਜਿਹੜੀਆਂ ਇਹ ਦੋਨੋਂ ਅਧੂਰੀਆਂ ਜਾਣਕਾਰੀਆਂ ਸੀਗੀਆਂ, ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਸੀਗੀਆਂ, ਹਰ ਇੱਕ ਦੇ ਦਿਲ ਦੇ ਵਿੱਚ ਗਲਤਫਹਿਮੀ ਸੀਗੀ ਕਿ ਇਹ ਚੀਜ਼ਾਂ ਤੇ, I hope ਸਾਰਿਆਂ ਨੂੰ ਕਲੀਅਰ ਹੋ ਗਿਆ ਹੋਵੇਗਾ ਵਿਚਲੀਆਂ ਗੱਲਾਂ ਕੀ ਹੈ ਕੀ ਨਹੀਂ। ਅਗਰ ਇਹ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਸਹੀ ਲੱਗੀ, ਅਗਰ ਤੁਸੀਂ ਕੁਝ ਪੁੱਛਣਾ ਹੋਇਆ, ਦੱਸਣਾ ਹੋਇਆ, ਤੁਹਾਡੀ ਕੋਈ ਵੀ ਰਾਏ ਹੋਈ ਇਸ ਦੇ ਬਾਰੇ 'ਚ, ਤਾਂ ਤੁਸੀਂ ਕਮੈਂਟ ਕਰ ਸਕਦੇ ਆ, ਆਪਣੀ ਰਾਏ ਵੀ ਦੇ ਸਕਦੇ ਆ। ਔਰ ਅਗਰ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਵੀਡੀਓ, ਥੋੜੀ ਜਿਹੀ ਵੀ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ ਕਰਨਾ ਬਣਦਾ, ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਵੀ ਕਰ ਦਿਓ ਤਾਂ ਕਿ ਜਿਹੜੇ ਕੋਲ ਅਧੂਰੀ ਜਾਣਕਾਰੀ ਪਹੁੰਚੀ ਹੈ ਵੀਡੀਓ ਉਹਨਾਂ ਤੱਕ ਪਹੁੰਚ ਜਾਵੇ ਕਿ ਇਹਦਾ ਅਸਲੀ ਸੱਚ ਕੀ ਆ। ਬਾਕੀ ਇਸ ਚੈਨਲ ਨੂੰ Subscribe ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ। ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ Subscribe ਕਰ ਲਿਓ।